ਦਿਹਾੜੀ ਲੱਗੀ ਤਾਂ ਕੱਲ ਲੱਗ ਜੂਗੀ।
ਹੋਰ ਮੈਂ ਕਰਦਾ ਕੋਈ ਕੰਮ ਦਾ, ਫੇਰ ਹੀ ਆਪਣਾ ਸੈੱਟ ਆਊਗਾ ਕੋਈ। ਮੈਂ ਕਹਿੰਦਾ ਚਾਹ ਚੂਹ ਦੀ ਰੇਹੜੀ ਲਾਉਣੀ ਸ਼ੁਰੂ ਕਰਾਂ ਮੈਂ। ਕੋਈ ਨਾ, ਕੁਛ ਨਾ ਕੁਛ ਤਾਂ ਮੈਨੂੰ ਬ੍ਰੈਡ ਪਕੌੜੇ ਆਉਂਦੇ ਹੀ ਆ ਕੱਢਣੇ, ਤੇ ਮੈਂ ਉਹ ਕਰਿਆ ਕਰੂੰਗਾ। ਕੋਈ ਨਾ, ਆਪਾਂ ਕਰ ਲਾਂਗੇ ਸਾਰਾ ਕੁਝ ਠੀਕ। ਤੂੰ ਨਾਲੇ ਸਬਜ਼ੀ ਸੁਬਜ਼ੀ ਬਣਾਈ ਆ ਕੋਈ ਅੱਜ?
ਸਬਜ਼ੀ ਤਾਂ ਹੈ ਨਹੀਂ ਸੀ ਜੀ, ਮੈਂ ਤਾਂ ਚਿੱਬੜਾਂ ਦੀ ਚਟਨੀ ਰਗੜੀ ਆ।
ਕੋਈ ਗੱਲ ਨਹੀਂ, ਤੇਰੇ ਹੱਥਾਂ ਦੀਆਂ ਤਾਂ ਨੂਣ ਮਿਰਚ ਵਾਲੀਆਂ ਵੀ ਮੈਨੂੰ ਬਹੁਤ ਸਵਾਦ ਲੱਗਦੀਆਂ। ਤੂੰ ਲੈ ਆ, ਕੋਈ ਨਾ, ਆਪਾਂ ਦੋਨੇ ਜੀ ਅੱਧੀ ਅੱਧੀ ਖਾ ਲਾਂਗੇ।
ਚੱਲ ਠੀਕ ਆ ਜੀ, ਮੈਂ ਰੋਟੀ ਲਿਆਉਣੀ ਆ ਹੁਣ।
ਚੱਲ ਲੈ ਆ। ਆ ਕੀਹਦਾ ਵੱਜੀ ਜਾਂਦਾ?
ਹਲੋ ਜੀ, ਰੋਟੀ ਖਾ ਲਓ।
ਇੱਕ ਮਿੰਟ। ਹੈਲੋ, ਹਾਂ, ਕਿਵੇਂ ਆ? ਹਾਂ, ਉਹ ਮਿਲ ਗਈ? ਕਿੰਨੇ ਚ ਬਣ ਜੂ? ਠੀਕ ਹੈ, ਮੈਂ ਆ ਜਾਨਾ ਹੁਣੇ। ਮੈਂ ਨਾ ਆ ਕੇ ਖਾਨਾ ਰਮਨ ਰੋਟੀ।
ਜੀ, ਰੋਟੀ ਤਾਂ ਤੁਸੀਂ ਪਹਿਲਾਂ ਖਾ ਜਾਓ।
ਨਹੀਂ, ਮੈਂ ਨਾ ਕਿਸੇ ਤੋਂ ਰੇਹੜੀ ਪੁੱਛੀ ਸੀਗੀ, ਬ੍ਰੈਡ ਪਕੌੜੇ ਦੀ ਲਾਇਆ ਕਰੂੰਗਾ ਨਾ ਹੁਣ ਮੈਂ।
ਹਾਂ।
ਤੇ ਉਹ ਕਿਰਾਏ ਤੇ ਮਿਲਦੀ ਹੈ, ਤੇ ਮੈਂ ਵੇਖ ਕੇ ਆਉਣਾ ਵੀ ਵਧੀਆ ਉਹ, ਤੇ ਮੈਂ ਉਹਨੂੰ ਕਰਕੇ ਤੇ ਬਾਅਦ ਚ ਆ ਕੇ ਰੋਟੀ ਖਾਣਾ, ਠੀਕ ਆ? ਤੂੰ ਖਾ ਲਾ।
ਨਹੀਂ ਜੀ, ਤੁਸੀਂ ਪਹਿਲਾਂ ਰੋਟੀ ਖਾ ਲਓ, ਫੇਰ ਚੱਲ ਜਾਓ ਜੇ।
<laughs> ਨਹੀਂ, ਤੂੰ ਖਾ ਲੈ, ਕੋਈ ਨਾ, ਮੈਂ ਆ ਕੇ ਖਾ ਲੈਣਾ, ਠੀਕ ਹੈ?
ਚੱਲ ਠੀਕ।
ਮੈਂ ਹੁਣੇ ਹੀ ਜਾਵਾਂ, 2 ਮਿੰਟ।
ਸੂਟ ਤੇਰੇ ਅੱਡ ਦਾ ਪਾਇਆ, ਚੁੰਨੀ ਤੇਰੇ ਅੱਡ ਦੀ ਲਈ ਐ, ਹੈਂ? ਤੇ ਤੇਰਾ ਬੰਦਾ ਕੰਮ ਨਹੀਂ ਕਰਦਾ ਡੱਕਾ?
ਚਾਚੀ, ਅੱਜ ਉਹਦੀ ਦਿਹਾੜੀ ਨਹੀਂ ਲੱਗੀ, ਅੱਜ ਮੁੜ ਆਇਆ, ਗਿਆ ਤਾਂ ਸੀਗਾ।
ਮੇਰੀ ਗੱਲ ਸੁਣ, ਤੂੰ ਦਿਹਾੜੀ ਵਾਲੇ ਦੇ ਮਗਰ ਲੱਗੀ ਆਂ ਕੁੜੇ। ਅੱਜ ਕੱਲ ਚੰਗੇ ਭਲੇ ਜ਼ਮੀਨਾਂ ਜਾਇਦਾਦ ਵਾਲਿਆਂ ਦੇ ਨਹੀਂ ਖੜਦੀਆਂ ਤੇ ਤੂੰ ਐਸੇ ਦਿਹਾੜੀ ਵਾਲੇ ਦੇ ਬੈਠੀ ਆਂ। ਕਿਤੇ ਕਿਤੇ ਨਾ ਤੂੰ ਬਿਊਟੀ ਪਾਰਲਰ ਦੇ ਜਾਨੀ ਵੇਖੀ ਐ ਮੈਂ ਕਦੇ, ਨਾ ਕੋਈ ਚੂੜੀ, ਨਾ ਕੋਈ ਬੰਗ, ਤੇਰਾ ਤਾਂ ਬੰਦਾ ਜਮਾਂ ਹੀ ਨਿਕੰਮਾ।
ਨਹੀਂ ਚਾਚੀ, ਨਿਕੰਮਾ ਤਾਂ ਕਿਉਂ ਆਗਾ? ਉਹਨੇ ਤਾਂ ਕਿਤੇ ਮੇਰਾ ਮੂੰਹ ਨਹੀਂ ਫਟਕਾਰਿਆਗਾ।
ਕੱਲਾ ਮੂੰਹ ਹੀ ਵੇਖੀ ਜਾਨੀ ਵੀ ਫਟਕਾਰਿਆ ਨਹੀਂ, ਕੋਈ ਤੇਰੀ ਜੁੱਤੀ ਨਹੀਂ ਚੱਜ ਦੀ ਪਾਈ ਵੇਖੀ ਕਿਤੇ ਮੈਂ, ਤੇਰਾ ਸਿਰ ਨਹੀਂ ਵਾਹਿਆ ਚੰਗੀ ਤਰ੍ਹਾਂ ਵੇਖਿਆਗਾ, ਹੈਂ? ਲੋਕਾਂ ਦੀਆਂ ਕੁੜੀਆਂ ਬਣ ਬਣ ਨਿਕਲਦੀਆਂ, ਕੱਲ ਦੀ ਤੂੰ ਵਿਆਹੀ ਆਈ ਆ ਹਜੇ।
ਚਾਚੀ, ਮੇਰਾ ਬੰਦਾ ਤਾਂ ਬਾਹਲਾ ਚੰਗਾ ਹੈਗਾ। ਉਹਨੇ ਤਾਂ ਜਿਹੋ ਜਿਹੀ ਮੈਂ ਪੱਕੀ ਦੇ ਦਾਂ, ਉਹੋ ਜਿਹੀ ਖਾ ਲੈਂਦਾ। ਉਹਨੇ ਤਾਂ ਨਾ ਕਿਤੇ ਸਬਜ਼ੀ 'ਚ ਨੂਣ ਮਿਰਚ ਵੀ ਨਹੀਂ ਆਖਿਆ ਵੀ ਜਾਂ ਅੱਜ ਵੱਧ ਜਾਂ ਘੱਟ।
ਅੱਛਾ, ਇੰਨਾ ਚੰਗਾ ਤੇਰਾ ਬੰਦਾ?
ਹਾਂ।
ਤੇ ਜਿਹੜੀਆਂ ਲੋਕੀ ਆਏ ਜਾਂਦੀਆਂ ਬਣ ਠਣ ਕੇ, ਉਹਨਾਂ ਦੇ ਬੰਦੇ ਫੁੱਦੂ ਹੀ ਆ?
ਉਹ ਤਾਂ ਹੁਣ ਰੱਬ ਹੀ ਜਾਣਦਾਗਾ। ਸਾਡਾ ਘਰ ਗਰੀਬ ਆ, ਸਾਡਾ ਦਿਲ ਨਹੀਂ ਗਰੀਬ?
ਚੰਗਾ ਨਹੀਂ ਧੀਏ, ਮੈਂ ਤਾਂ ਤੈਨੂੰ ਸਿਆਣੀ ਸਮਝਦੀ ਸੀ, ਪਰ ਤੂੰ ਜਿਹੋ ਜਿਹਾ ਤੇਰਾ ਬੰਦਾ ਹੈਗਾ, ਤੂੰ ਉਹੋ ਜਿਹੇ ਨਾਲ ਕੱਟੀ ਚੱਲ, ਤੂੰ ਤੇ ਇਹੋ ਜਿਹੀ ਰਹੇਂਗੀ, ਤੂੰ ਨਹੀਂ ਸੁਧਰਦੀ। ਮੈਂ ਤਾਂ ਜਾ ਕੇ ਕੱਪੜੇ ਧੋਣੇ ਆ, ਮੇਰੇ ਨਾਲ ਤੇਰਾ ਟਾਈਮ ਨਹੀਂ, ਮੈਂ ਤੇਰੇ ਕੋਲ ਬਹਿ ਕੇ ਗੱਲਾਂ ਕਰਕੇ ਮੱਥਾ ਮਾਰਾਂ ਤੇਰੇ ਨਾਲ। ਮੈਂ ਤਾਂ ਐਂ ਸੀ ਤੂੰ ਸੁਧਰ ਜਾਏਂਗੀ ਮਾੜੀ ਮੋਟੀ।
ਕਿਵੇਂ ਆ ਭਾਬੀ?
ਠੀਕ ਆ ਸੀਮਾ, ਬੜੇ ਦਿਨਾਂ ਬਾਅਦ ਆਈ ਆ, ਆ ਜਾ ਬੈਠ।
ਕੀ ਦੱਸਾਂ ਭਾਬੀ, ਬਿਜ਼ੀ ਬਾਹਲਾ ਰਹਿਨੀ, ਮੇਰੀਆਂ ਕਲਾਸਾਂ ਲੱਗਦੀਆਂ ਗੀਆਂ। ਕੀ ਤੂੰ ਨਹਾ ਨੂਹ ਵੀ ਲਿਆ ਕਰ, ਕੀ ਰੁਲੀ ਖੁਲੀ ਰਹਿਨੀ ਆ ਸਾਰੀ ਦਿਹਾੜੀ।
ਚੱਲ ਬਹਿ ਜਾ। ਕੀ ਸੀਮਾ ਦੱਸਾਂ, ਕੰਮ ਹੀ ਨਹੀਂ ਨਿਬੜਦਾ ਸਾਰੀ ਦਿਹਾੜੀ।
ਅੱਛਾ।
ਨਹੀਂ ਆ ਤੂੰ ਨਵਾਂ ਮੋਬਾਈਲ ਲੈ ਲਿਆ ਸੀਮਾ?
ਹੋਰ ਭਾਬੀ ਕੀ ਦੱਸਾਂ ਤੈਨੂੰ, ਸੀਕਰੇਟ ਗੱਲਾਂ ਕਿਸੇ ਨੂੰ ਦੱਸੀ ਨਾ ਤੂੰ।
ਨਹੀਂ ਦੱਸਦੀ। ਇਹ ਕਿੱਥੋਂ ਲਿਆ ਤੂੰ?
ਚੱਲ ਊਂ ਤਾਂ ਮੈਨੂੰ ਤੇਰੇ ਤੇ ਯਕੀਨ ਹੈਗਾ, ਪਰ ਤੂੰ ਕਿਸੇ ਕੋਲ ਗੱਲ ਨਾ ਕਰੀ, ਇਹ ਤਾਂ ਮੇਰੇ ਬੀਐਫ ਨੇ ਲੈ ਕੇ ਦਿੱਤਾ ਮੈਨੂੰ।
ਅੱਛਾ।
ਹੂੰ।
ਨਹੀਂ ਤੂੰ ਤਾਂ ਕੱਪੜੇ ਵੀ ਬਲਾ ਸੋਹਣੇ ਨਵੇਂ ਨਵੇਂ ਪਾਈ ਫਿਰਦੀ ਆ।
ਇਹ ਮੇਰੇ ਬਰਥਡੇ ਤੇ ਗਿਫਟ ਕੀਤੇ ਸੀ ਉਹਨੇ ਮੈਨੂੰ। ਬਾਹਲਾ ਖਿਆਲ ਰੱਖਦਾ ਗਾ, ਮੈਂ ਡੇਲੀ ਬਿਊਟੀ ਪਾਰਲਰ 'ਚ ਜਾ ਕੇ ਆਉਂਦੀ ਆਂਗੀ। ਹੋਰ ਬਾਈ ਵਾਂਗੂ ਥੋੜੀ ਆਗਾ, ਤੈਨੂੰ ਕਦੇ ਸੂਟ ਵੀ ਨਹੀਂ ਲੈ ਕੇ ਦਿੱਤਾ। ਕੀ ਲੋਹੇ ਦਾ ਤੂੰ ਕੋਕਾ ਆ ਪਾਈ ਫਿਰਦੀ ਆ। ਇੱਧਰ ਦੇਖ, ਬ੍ਰਾਂਡਡ ਜੀਨ ਆ, ਚੰਡੀਗੜ੍ਹ ਤੋਂ ਦਵਾ ਕੇ ਲਿਆਇਆ ਅਲਾਂਟੇ ਮਾਲ ਚੋਂ। ਤੇਰੇ ਵਾਂਗੂ ਥੋੜੀ ਹੈਗਾ, 350 ਦਾ ਸੂਟ, ਉਹ ਵੀ ਪਤਾ ਨਹੀਂ 6 ਮਹੀਨਿਆਂ ਬਾਅਦ ਮਿਲਦਾ ਵੀ ਆ ਕਿ ਨਹੀਂ, ਕਿਸੇ ਦਾ ਮੰਗ ਮੰਗਾ ਕੇ ਹੀ ਤੈਨੂੰ ਲਿਆ ਦਿੰਦਾ ਕਬਾੜੀਆਂ ਤੋਂ।
ਨਹੀਂ ਕੀ ਕਰਾਂ, ਮੈਨੂੰ ਤਾਂ ਨਾ ਗਰੀਬੀ ਨੇ ਦਬਾ ਲਿਆ। ਮੇਰਾ ਵੀ ਜੀ ਕਰਦਾ ਹੈਗਾ ਤੇਰੇ ਵਾਂਗੂ ਬਣ ਠਣ ਕੇ ਰਵਾਂ।
ਜੇ ਤੂੰ ਕਹਿੰਨੀ ਆ ਤਾਂ ਤੇਰਾ ਵੀ ਪੁੰਨ ਖੱਟ ਲੈਨੀ ਆ। ਪਰਸੋਂ ਆਉਣਾ ਉਹਨੇ, ਅਸੀਂ ਮਿੱਤਲ ਮਾਲ ਫਿਲਮ ਦੇਖਣ ਜਾਣਾ। ਇੱਕ ਉਹਦਾ ਦੋਸਤ ਆ, ਉਹ ਵੀ ਉਹਦੇ ਨਾਲ ਆਉਂਦਾ ਹੁੰਦਾਗਾ ਤੇ ਬੁਲਟ ਤੇ ਆਉਂਦਾ ਉਹ। ਉਹ ਮੈਨੂੰ ਕਹਿੰਦਾ ਵੀ ਸੀ ਮੇਰੀ ਕਿਸੇ ਨਾਲ ਗੱਲ ਕਰਵਾ ਦੇ।
ਚੱਲ ਠੀਕ ਆ, ਗੱਲ ਤਾਂ ਮੈਂ ਕਰ ਲੂੰਗੀ, ਪਰ ਕਿਸੇ ਕੋਲ ਗੱਲ ਨਾ ਕਰੀ।
ਨਹੀਂ ਨਹੀਂ, ਮੈਂ ਨਹੀਂ ਕਿਸੇ ਕੋਲ ਕਰਦੀ।
ਹਾਂ।
ਚੱਲ ਠੀਕ ਆ ਭਾਬੀ, ਮੈਂ ਕਲਾਸ ਲਾਉਣ ਜਾਣਾ ਹੁਣ, ਚੱਲੀ ਆ ਮੈਂ।
ਚੱਲ ਠੀਕ ਆ, ਹੁਣ ਆਪਾਂ ਪਰਸੋਂ ਚੱਲਾਂਗੇ।
ਚੰਗਾ। ਚੰਗਾ।
ਚੱਲ ਠੀਕ ਆ। ਆ ਮੇਰੀ ਕੋਈ ਉਮਰ ਆ ਚੁੱਲ੍ਹੇ 'ਚ ਮੱਥਾ ਮਾਰਨ ਦੀ? ਮੈਂ ਤਾਂ ਆਪ ਉਹਦੇ ਵਾਂਗੂ ਐਸ਼ ਹੀ ਲਊਂਗੀ। ਮੈਥੋਂ ਨੀ ਪਾਣੀ ਤੱਤਾ ਹੁੰਦਾ, ਆਪੇ ਆਣ ਕੇ ਕਰਦਾ ਫਿਰ। ਮੈਂ ਤਾਂ ਪਰਸੋਂ ਹੁਣ ਫਿਲਮ ਦੇਖਣ ਜਾਊਂਗੀ। ਨਹੀਂ ਮੈਨੂੰ ਤਾਂ ਡਰ ਜਿਹਾ ਲੱਗੀ ਨਾ, ਮੈਂ ਤੇਰੇ ਨਾਲ ਆ ਤਾਂ ਗਈ ਆ।
ਨਹੀਂ ਕੁਛ ਨਹੀਂ ਹੁੰਦਾ, ਡਰਦੀ ਕਿਉਂ ਆ? ਜਦੋਂ ਆ ਗਿਆ ਤੇਰਾ ਡਰ ਡੁਰ ਤਾਂ ਆਪੇ ਹੀ ਲਹਿ ਜਾਊਗਾ। ਆਉਂਦਾ ਹੀ ਹੋਣਾ ਇੱਥੇ ਕਿਤੇ। ਆਹ ਆਉਂਦਾ, ਲੈ ਵੇਖ। ਦੇਖ ਨੀ ਕਿੰਨੀ ਸੋਹਣੀ ਪੱਗ ਬੰਨ੍ਹ ਕੇ ਆਇਆ, ਤੇਰੇ ਸੂਟ ਨਾਲ ਮੈਚ ਹੋ ਗਈ।
ਹਾਂ, ਨਹੀਂ ਉਹ ਤਾਂ ਸੱਚੀ ਮੇਰੇ ਸੂਟ ਨਾਲ ਮੈਚ ਕਰਕੇ ਆਇਆ। ਇਹਨੂੰ ਕਿਵੇਂ ਪਤਾਗਾ?
ਸਤਿ ਸ਼੍ਰੀ ਅਕਾਲ ਜੀ।
ਜੀਜਾ ਜੀ ਇੱਥੇ ਬੈਠੋ, ਤੁਸੀਂ ਇੱਥੇ ਕਿਉਂ ਬੈਠਦੇ ਹੋ? ਬੈਠੋ।
ਇੱਧਰ ਬਹਿ ਜਾਂਦੇ ਕੋਈ ਗੱਲ।
ਐਵੇਂ ਸੰਗੀ ਜੇ ਨਾ ਜਾਓ, ਹੁਣ ਤੁਸੀਂ ਦੋਨਾਂ ਨੇ ਇੱਕ ਮਿੱਕ ਹੋਣਾ ਵਾ। ਲੈ ਨੀ ਲੱਭਤਾ ਤੈਨੂੰ ਤੇਰਾ ਸ਼ੁਗਰ ਡੈਡੀ। ਲੈ ਮੈਂ ਤੁਹਾਡੀ ਦੋਨਾਂ ਦੀ ਫੋਟੋ ਖਿੱਚ ਦਿੰਨੀ ਆ। ਤੁਸੀਂ ਦੋਨੇ ਹੱਥਾਂ ਨਾਲ ਦਿਲ ਬਣਾਓ। ਚੱਲ ਭਾਬੀ, ਐਵੇਂ ਸੰਗੀ ਨਾ ਜਾ, ਜਿਹੜੀ ਗੱਲ ਤੂੰ ਇਹਦੇ ਨਾਲ ਕਰਨੀ ਆ ਕਰ ਲਾ, ਇਹਦੇ ਨਾਲ ਤੂੰ ਰਹਿ ਕੇ ਨਾ ਰਾਜ ਕਰੇਂਗੀ।
ਆਪਾਂ ਨਾ ਪਿੰਡ 'ਚ ਹਵੇਲੀ ਵਾਲੇ ਵੱਜਦੇ ਆ ਤੇ ਕਾਰੋਬਾਰ ਆਪਣਾ ਬਹੁਤ ਤਕੜਾ, ਤੇ ਤੂੰ ਤਾਂ ਐਸ਼ ਕਰੇਂਗੀ। ਜਿਹੜੀ ਮਰਜ਼ੀ ਤੂੰ ਆਪਦਾ ਸ਼ੌਂਕ ਪੂਰਾ ਕਰ ਲਈ, ਮੈਂ ਤੈਨੂੰ ਕੁਛ ਨਹੀਂ ਕਹਿੰਦਾਗਾ। ਤੇਰਾ ਨਾਮ ਕੀ ਆ?
ਮੇਰਾ ਨਾਮ ਜਸ਼ਨ ਆ।
ਆ ਜਾ ਫਿਰ, ਤੇਰੀ ਜ਼ਿੰਦਗੀ 'ਚ ਹੁਣ ਜਸ਼ਨ ਹੀ ਹੋਣਗੇ।
ਚੱਲੋ।
ਆ ਜਾ, ਤੈਨੂੰ ਵੀ ਵਿਚੋਲੇ ਦੀ ਮੁੰਦਰੀ ਪਵਾਉਣੇ ਆ ਤੈਨੂੰ ਵੀ। ਆ ਜਾ ਘਰੇ, ਚਾਹ ਪਾਣੀ ਪਿਆਉਣੇ ਆ। ਆ ਜਾ, ਆ ਆਪਣੀ ਹਵੇਲੀ ਆ।
ਚੱਲ ਚੰਗਾ ਭਾਬੀ, ਮੈਂ ਹੁਣ ਚੱਲਦੀ ਆਂ, ਨਾਲੇ ਵਧਾਈਆਂ ਤੈਨੂੰ, ਤੂੰ ਹਵੇਲੀ ਵਾਲੀ ਬਣ ਗਈ ਹੁਣ।
ਤੂੰ ਚਾਹ ਨਹੀਂ ਪੀਣੀ?
ਨਹੀਂ ਨਹੀਂ, ਮੈਂ ਚਾਹ ਨਹੀਂ ਪੀਣੀ, ਮੈਂ ਅੱਗੇ ਹੀ ਲੇਟ ਹੋਈ ਜਾਂਦੀ ਹਾਂ, ਮੈਂ ਚੱਲਦੀ ਆਂ ਹੁਣ, ਤੁਸੀਂ ਖੁਸ਼ ਰਹੋ ਤੁਸੀਂ।
ਠੀਕ ਆ, ਆ ਜਾ ਵੀ ਭਗਵਾਨ। ਪਾ ਪੈਰ ਪਹਿਲਾਂ। ਕਿਵੇਂ ਆ ਭਗਵਾਨੇ, ਠੀਕ ਆ ਫਿਰ? ਖੁਸ਼ ਆ? ਤੇਰਾ ਹੱਥ ਮੇਰੇ ਹੱਥਾਂ 'ਚ ਆ ਗਿਆ ਹੁਣ, ਤੇ ਤੂੰ ਤਾਂ ਨਾ ਰਾਜ ਕਰੇਂਗੀ ਰਾਜ। ਐਡੀ ਸੋਹਣੀ ਤੂੰ, ਐਵੇਂ ਉਹ ਮਲੰਗ ਦੇ ਮਗਰ ਲੱਗੀ ਸੀਗੀ। ਤੂੰ ਉੱਥੇ ਤਾਂ ਭੁੱਖੀ ਮਰਦੀ ਸੀ। ਆਹ ਵੇਖ ਆਪਣਾ ਮਹਿਲ, ਆਪਾਂ ਮਹਿਲ 'ਚ ਹੀ ਰਹਿਣਾ। ਤੂੰ ਇੱਥੇ ਛੂਟ ਦੀ ਲੋੜ ਜਾਂ ਕੋਈ ਖਾਣਾ ਪੀਣਾ, ਤੂੰ ਨਾ ਆਰਡਰ ਕਰਨਾ ਬਸ, ਤੇ ਨਾਲ ਦੀ ਨਾਲ ਤੇਰੇ ਕੋਲੇ ਆ ਜਾਣਾ, ਠੀਕ ਹੈ? ਆਨਲਾਈਨ ਜਿਹੜੀ ਚੀਜ਼ ਮਰਜ਼ੀ ਮੰਗਾ ਲਾ, ਤੈਨੂੰ ਹਰੇਕ ਮਿਲੂਗੀ, ਠੀਕ ਹੈ ਨਾ?
ਮੇਰਾ ਤਾਂ ਜੀ ਮੇਰੇ ਮਾਪਿਆਂ ਨੇ ਧੱਕੇ ਨਾਲ ਵਿਆਹ ਕਰਤਾ ਸੀਗਾ। ਮੈਨੂੰ ਤਾਂ ਉਹ ਮਲੰਗ ਜਿਹਾ ਜਮਾ ਹੀ ਨਹੀਂ ਸੀ ਪਸੰਦ। ਮੈਂ ਤਾਂ ਜੀ ਉੱਥੇ ਨਰਕ ਭੋਗਦੀ ਸੀਗੀ। ਮੈਨੂੰ ਤਾਂ ਤੁਸੀਂ ਪਹਿਲੀ ਨਜ਼ਰ 'ਚ ਹੀ ਪਸੰਦ ਆ ਗਏ। ਮੈਂ ਤਾਂ ਇੱਥੇ ਬਹੁਤ ਖੁਸ਼ ਹਾਂ ਹੁਣ।
ਖੁਸ਼ ਹੈ ਨਾ ਜਮਾਂ?
ਹਾਂਜੀ।
ਆਪਣੀ ਫਰਿੱਜ ਦੇ ਵਿੱਚ ਸੀਤਾਫਲ ਪਿਆ, ਉਹ ਖਾ ਲਈਂ ਕੱਢ ਕੇ, ਫਲਾਂ ਫਰੂਟਾਂ ਨਾਲ ਭਰੀ ਪਈ ਆ। ਤੇ ਜਿਹੜੀ ਵੀ ਚੀਜ਼ ਦਾ ਤੂੰ ਜੂਸ ਕੱਢ ਕੇ ਪੀਣਾ ਹੋਇਆ, ਮਸੰਮੀ ਦਾ, ਅਨਾਰ ਦਾ, ਕਿਸੇ ਵੀ ਚੀਜ਼ ਦਾ, ਤੇ ਤੂੰ ਕੱਢ ਕੇ ਪੀ ਲਈਂ, ਠੀਕ ਹੈ ਨਾ? ਨਾਲੇ ਤੇਰੇ ਚਿਹਰੇ ਤੇ ਗਲੋ ਹੋਰ ਆ ਜਾਊਗੀ।
ਹਾਏ, ਤੁਸੀਂ ਮੇਰੀ ਕਿੰਨੀ ਕੇਅਰ ਕਰਦੇ ਆਂਗੇ।
ਮੈਂ ਤਾਂ ਤੈਨੂੰ ਸਾਰੀ ਉਮਰ ਪਲਕਾਂ ਤੇ ਬਿਠਾ ਕੇ ਰੱਖੂੰਗਾ, ਤੇ ਤੂੰ ਤਾਂ ਇੱਥੇ ਰਾਜ ਕਰੇਂਗੀ ਰਾਜ। ਨਾਲੇ ਮੈਂ ਸੀਰੀ ਪਾਲੀ ਜੇ ਕੁਛ ਕਰਦੇ ਨਹੀਂ ਖੇਤ, ਤੇ ਮੈਂ ਗੇੜਾ ਮਾਰ ਆਵਾਂ, ਠੀਕ ਹੈ? ਨਾਲੇ ਮੈਂ ਆਉਂਦਾ ਹੋਇਆ ਤਿੱਤਰ ਤੁੱਤਰ ਮਾਰ ਲਿਆਉਂਗਾ, ਤੇ ਨਾਲੇ ਤੇਰੇ ਵਾਸਤੇ ਲੈ ਕੇ ਆਊਂ ਖੇਤੋਂ ਜਾਮਣਾਂ ਤੇਰੇ ਬੱਲ੍ਹਾਂ ਵਰਗੀਆਂ, ਠੀਕ ਹੈ?
ਵਾਹ।
क्या बनाऊं इसके लिए?
ਸੀ ਪਸੰਦ। ਮੈਂ ਤਾਂ ਜੀ
ਉਹ ਖਾ ਲਈਂ ਕੱਢ ਕੇ ਫਲਾਂ, ਠੀਕ ਹੈ ਨਾ? ਨਾਲੇ ਤੇਰੇ ਚਿਹਰੇ ਤੇ ਗਲੋ ਹੋਰ ਆ ਜਾਊਗੀ।
ਹਾਏ, ਤੁਸੀਂ ਮੇਰੀ ਕਿੰਨੀ ਕੇਅਰ ਕਰਦੇ ਆਂਗੇ।
ਮੈਂ ਤਾਂ ਤੈਨੂੰ ਸਾਰੀ ਉਮਰ ਪਲਕਾਂ ਤੇ ਬਿਠਾ ਕੇ ਰੱਖੂੰਗਾ, ਤੇ ਤੂੰ ਤਾਂ ਇੱਥੇ ਰਾਜ ਕਰੇਂਗੀ ਰਾਜ। ਨਾਲੇ ਮੈਂ ਸੀਰੀ ਪਾਲੀ ਜੇ ਕੁਛ ਕਰਦੇ ਨਹੀਂ ਖੇਤ, ਤੇ ਮੈਂ ਗੇੜਾ ਮਾਰ ਆਵਾਂ, ਠੀਕ ਹੈ? ਨਾਲੇ ਮੈਂ ਆਉਂਦਾ ਹੋਇਆ ਤਿੱਤਰ ਤੁੱਤਰ ਮਾਰ ਲਿਆਉਂਗਾ, ਤੇ ਨਾਲੇ ਤੇਰੇ ਵਾਸਤੇ ਲੈ ਕੇ ਆਊਂ ਖੇਤੋਂ ਜਾਮਣਾਂ ਤੇਰੇ ਬੱਲ੍ਹਾਂ ਵਰਗੀਆਂ, ਠੀਕ ਹੈ?
ਹਾਏ, ਕਿੰਨੀ ਫਰਿੱਜ ਭਰੀ ਪਈ ਹੈਗੀ। ਆਹ ਕੀ ਆ? ਆਹ ਕੀਵੀਆਂ ਪਈਆਂ, ਮੈਂ ਤਾਂ ਕਿੰਨਾ ਟਾਈਮ ਹੋ ਗਿਆ ਦੇਖਿਆ ਹੀ ਨਹੀਂ ਗੀਆਂ। ਆਂਟੀ।
ਹਾਂਜੀ।
ਆਹ ਕੱਟ ਕੇ ਨਾ ਮੇਰੇ ਰੂਮ 'ਚ ਦੇ ਆਵੋ ਜੀ, ਠੀਕ ਹੈ ਮੈਨੂੰ?
ਹਾਂਜੀ, ਮੈਂ ਹੁਣੇ ਲੈ ਕੇ ਆਈ।
ਓ ਕੁੰਡਾ ਖੋਲ੍ਹ ਬਸੰਤਣੀਏ। ਖੁੱਲ੍ਹ ਜਾਈ। ਤੇਰਾ ਢੋਲ ਸ਼ਰਾਬੀ ਆਇਆ। ਵੇਖੀਂ ਮਗਰ ਨਾ ਵੱਜ ਜੀਂ ਕਿਤੇ।
ਓ ਭਗਵਾਨ ਨੇ ਕਿਰਸਾਂ ਨੂੰ ਹੈਂ?
ਜੀ। ਜੀ।
ਹਾਂ ਜੀ।
ਤੁਸੀਂ ਦਾਰੂ ਪੀਤੀ ਆ?
ਤੈਨੂੰ ਪੁੱਛ ਕੇ ਪੀਣੀ ਆ ਮੈਂ? ਐਸੇ ਬਹਿ। ਬਹਿ ਜਾ। ਬਹਿ ਜਾ, ਹਾਂ। ਇੱਥੇ ਬਹਿ। ਮੇਰੇ ਜੋ ਮੁਸ਼ਕ ਮਾਰਦਾ ਹੁਣ ਤੈਨੂੰ। ਤੇਰੇ ਵਰਗੀਆਂ ਤਾਂ ਮੇਰੇ ਅੱਗੇ ਪਿੱਛੇ ਨੱਚਦੀਆਂ ਫਿਰਦੀਆਂ, ਨੱਚਦੀਆਂ। ਹੈਂ, ਮੁਸ਼ਕ ਮਾਰਦਾ ਤੈਨੂੰ। ਆ ਵੀ ਖੜਾ ਤੂੰ। ਐਡਾ ਮਹਿੰਗਾ ਫੋਨ ਬੰਦ ਹੈ। ਤੇਰੇ ਵਰਗੀਆਂ ਕਲੱਬਾਂ 'ਚ ਨੱਚਦੀਆਂ ਫਿਰਦੀਆਂ ਟਕੇ ਟਕੇ। ਪਰ ਬਹਿ ਗਈ ਆ, ਰਾਣੀ ਬਣ ਕੇ ਬਹਿ ਗਈ ਆ। ਅੱਗੇ ਪਿੱਛੇ ਫਿਰਦੀਆਂ ਮੇਰੇ ਤਾਂ। ਹੈਂ। ਵੇ, ਤੈਨੂੰ ਬੰਦੇ ਦੀ ਸੇਵਾ ਕਰਨ ਦਾ ਨਹੀਂ ਪਤਾ ਕਿਵੇਂ ਕਰਨੀ ਹੈ। ਬਹਿ ਗਈ ਆ ਰਾਣੀ ਬਣ ਕੇ ਮੌਜ ਨਾਲ। ਮੈਂ ਹੁਣ ਹੋਰ ਲਿਆਉਂਗਾ। ਮੇਰੇ ਆਉਂਦੇ ਨੂੰ ਇੱਥੋਂ ਨਿਕਲ ਜੀਂ, ਇੱਥੇ ਦਿਸਣੀ ਨਹੀਂ ਚਾਹੀਦੀ ਤੂੰ। ਹੈਂ?
ਮੇਰਾ ਤਾਂ ਬੰਦਾ ਕਿੱਡਾ ਸਿਆਣਾ ਸੀਗਾ, ਮੈਂ ਇਹਦੇ ਪਿੱਛੇ ਕਿੱਥੇ ਲੱਗ ਗਈ। ਇਹ ਤਾਂ ਮੇਰੀ ਭੋਰਾ ਹੀ ਇੱਜ਼ਤ ਨਹੀਂ ਕਰਦਾ, ਉਹ ਤਾਂ ਮੇਰੇ ਕੰਡਾ ਵੱਜਿਆ ਨਹੀਂ ਸੀ ਜਰਦਾ।
ਰੁਕ ਜਾਓ, ਰੁਕ ਜਾਓ ਬਾਈ, ਗੱਲ ਸੁਣ ਲਓ। ਇਹ ਜਿਹੜੀ ਕਹਾਣੀ ਆ ਨਾ, ਇੱਥੋਂ ਤੁਸੀਂ ਕੀ ਸਿੱਖਿਆ? ਸੋਚੋ ਭਲਾ। ਇੱਥੋਂ ਪਤਾ ਕੀ ਸਿੱਖਣਾ ਚਾਹੀਦਾ ਤੁਹਾਨੂੰ? ਵੀ ਐਵੇਂ ਨਾ ਕਿਤੇ ਚਮਕ ਦਮਕ ਨੂੰ ਦੇਖ ਕੇ ਤੇ ਕਮਲੇ ਹੋ ਜਾਇਆ ਕਰੋ।
ਕਮਲੇ ਹੋ ਜਾਇਆ ਕਰੋ।
ਜਿਹੜਾ ਪਿਆਰ ਕਰਦਾ, ਸਤਿਕਾਰ ਕਰਦਾ, ਉਹੀ ਚੰਗਾ ਹੁੰਦਾ। ਜਿਹਦੇ ਕੋਲੇ ਪੈਸਾ ਹੁੰਦਾ ਨਾ, ਉਹਦੇ ਕੋਲੇ ਹੰਕਾਰ ਵੀ ਹੁੰਦਾ। ਤੁਹਾਡੀ ਓਨੀ ਕਦਰ ਨਹੀਂ ਕਰ ਸਕਦਾ ਜਿੰਨਾ ਕੋਈ ਗਰੀਬ ਜਾਂ ਜਿਹਦੇ ਦਿਲ 'ਚ ਤੁਹਾਡੇ ਲਈ ਪਿਆਰ ਆ, ਉਹ ਤੁਹਾਡੀ ਜਿੰਨੀ ਕਦਰ ਕਰ ਸਕਦਾ ਨਾ, ਕੋਈ ਪੈਸੇ ਵਾਲਾ ਤੇ ਘਮੰਡੀ ਇਨਸਾਨ ਓਨੀ ਕਦਰ ਨਹੀਂ ਕਰ ਸਕਦਾ। ਤੁਸੀਂ ਕੱਚੇ ਘਰਾਂ 'ਚ ਵੀ ਰਾਣੀਆਂ ਬਣ ਕੇ ਰਹਿ ਸਕਦੀਆਂ। ਐਵੇਂ ਨਾ ਮਹਿਲਾਂ ਦੀ ਜਾਂ ਕਾਰਾਂ ਕੂਰਾਂ ਵੇਖ ਕੇ ਤੇ ਜਾਂ ਆਈਫੋਨ ਵੇਖ ਕੇ ਤੇ ਅਗਲੇ ਦੇ ਮਗਰ ਲੱਗ ਲਿਆ ਕਰੋ।
ਹਾਂ, ਭੈਣਾਂ ਮੇਰੀਆਂ ਨੂੰ ਸਾਰੀਆਂ ਨੂੰ ਬੇਨਤੀ ਆ ਬਈ ਜਿਹਨੇ ਇੱਕ ਵਾਰੀ ਹੀ ਪਿਆਰ ਜ਼ਿੰਦਗੀ ਦੇ ਵਿੱਚ ਮਿਲਦਾ ਹੁੰਦਾ, ਚਾਹੇ ਬੰਦਾ ਚਾਹੇ ਬੁੜੀ ਆ, ਜਿਹਦੇ ਨਾਲ ਤੁਸੀਂ ਵਿਆਹੀ ਆ ਜਾਂ ਜਿਹਦੇ ਨਾਲ ਤੁਹਾਨੂੰ ਦਿਲੋਂ ਪਿਆਰ ਹੋਇਆ, ਇੱਕ ਵਾਰੀ ਹੀ ਜ਼ਿੰਦਗੀ 'ਚ ਪਿਆਰ ਹੁੰਦਾ, ਵਾਰ-ਵਾਰ ਬੰਦੇ ਨੂੰ ਨਹੀਂ ਹੁੰਦਾ। ਤੇ ਇਹ ਭੈਣਾਂ ਮੇਰੀਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਐਵੇਂ ਕਿਸੇ ਦੇ ਮਗਰ ਲੱਗ ਕੇ, ਚਮਕ ਦਮਕ ਵੇਖ ਕੇ ਜਾਂ ਕਿਸੇ ਦੇ ਮਗਰ ਭੜਕ ਕੇ, ਕਈ ਠੱਗ ਹੁੰਦੇ ਆ, ਪੱਲੇ ਕੁਛ ਨਹੀਂ ਹੁੰਦਾ ਤੇ ਤੁਹਾਨੂੰ ਭਰਮਾ ਲੈਂਦੇ ਆ।
ਇੱਕ ਨਾ ਅੱਗੇ ਵੈਲੈਂਟਾਈਨ ਡੇ ਆ ਰਿਹਾ ਤੇ ਐਵੇਂ ਕਿਸੇ ਠੱਗ ਦੇ ਧੱਕੇ ਨਾ ਚੜ੍ਹ ਜਿਓ, ਠੀਕ ਹੈ? ਤੇ ਬਾਕੀ ਤੁਹਾਡੀ ਕੀ ਰਾਏ ਹੈ ਇਸ ਸਟੋਰੀ ਤੋਂ, ਤੁਸੀਂ ਕੀ ਸਿੱਖਿਆ? ਤੁਸੀਂ ਆਪਦਾ ਵਿਊ ਜ਼ਰੂਰ ਲਿਖ ਕੇ ਜਾਣਾ, ਸਾਡੀ ਬੇਨਤੀ ਆ।
ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਚੰਗੀ ਲੱਗੀ ਤਾਂ।